ਜੀ ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਆਪਾਂ ਗੋਰੇ ਬਾਈ ਕੋ ਪਹੁੰਚੇ ਆ ਤੇ ਆਲੂ ਵਾਲੀ ਮਸ਼ੀਨ ਤਿਆਰ ਹੋ ਰਹੀ ਹੈ। ਤੁਹਾਨੂੰ ਦਿਖਾਉਂਦੇ ਆ ਕਿੱਦਾਂ ਦੀ ਤਿਆਰ ਹੋ ਰਹੀ ਹੈ ਤੇ ਕਿਹੜੀ ਕਿਹਦੀ ਪਟਾਈ ਕਰਨੀ ਨੇ। ਆਹ ਲਓ ਜੀ, ਆਹ ਮਸ਼ੀਨ ਹੈ, ਕਰੋ ਚੈੱਕ। ਵੱਡੀਆਂ ਫਰਮਾਂ ਦੇ ਮੁਕਾਬਲੇ ਕਿਤੇ ਉੱਤੇ ਆ। ਦੇਖੋ, ਨਾਉ ਆਪਾਂ ਕਿਸੇ ਦਾ ਨਹੀਂ ਲੈਣਾ, ਜਿਹੜੀਆਂ ਵੱਡੀਆਂ ਫਰਮਾਂ ਬਣਾਉਂਦੀਆਂ ਨੇ ਉਹਨਾਂ ਨਾਲ ਪੂਰੀ ਘੈਂਟ ਆ। ਦੇਖੋ, ਸਾਰਾ ਕੁਛ ਐਨ ਪੂਰਾ ਘੈਂਟ, ਇਹ ਨਹੀਂ ਹੈ ਵੀ ਨਾਰਮਲ। ਲਓ ਜੀ, ਪੂਰੀ ਘੈਂਟ ਆ ਤੇ ਵੱਡੀ ਮਸ਼ੀਨ ਆ। ਇਹਦੇ ਨਾਲ ਗ੍ਰੈਮੇ ਦੀ ਪਟਾਈ ਕਰਨੀ ਹੈ ਜੀ। ਪਰ ਰੂਲਾ ਨਹੀਂ ਖੜੂਗਾ ਜੀ। ਦੇਖੋ, ਮਿੱਟੀ ਲਾ ਕੇ ਸਾਈਡ ਤੇ ਲਾਇਆ ਦੋਵੇਂ ਪਾਸੇ। ਆ ਲਓ, ਸਾਰੀਆਂ ਸ਼ਾਫਟਾਂ ਵੱਡੀਆਂ, ਬੈਰਿੰਗ ਵੱਡੇ, ਸਪਰਾਊਟ ਵੱਡੇ ਸਾਰੇ। ਕਿੰਨੇ ਸਰੀਏ ਪੈਣਗੇ ਜੀ ਇਹ ਚ?
ਸੌ ਇੱਕ ਸੌ ਪੰਜ।
ਇੱਕ ਸੌ ਪੰਜ ਸੌ ਏੜ ਗੇੜ ਇੱਥੇ ਸਰੀਆ ਪਊਗਾ ਜੀ ਇਹਦੇ ਚ। ਦੋ ਰੂਲੇ ਆ ਤਵੇ ਵਾਲੀ ਬਣਾਉਣੀ ਆ ਕਿ ਚਾਰ ਵਾਲੀ ਜੀ?
ਨਾ, ਸਿੰਗਲੇ ਜਾਲ ਪਾ
ਦੋਏ ਪਾਉਣੇ ਨੇ ਜੀ, ਸਿੰਗਲ ਜਾਲ ਪਾਉਣਾ ਇਹਦੇ ਚ।
ਰਬੜ ਤੋਂ ਪਾ
ਮਿੱਤਰੋ, ਆਹ ਦੇਖੋ, ਅੱਗੇ ਸਰੀਆ ਕੱਟ ਹੋ ਜਾਂਦਾ ਸੀ, ਸਰੀਆ ਕੱਟਣ ਤੋਂ ਇਹ ਆ ਗਿਆ ਜੀ ਹੁਣ ਰਬੜ ਦਾ, ਫਾਈਬਰ ਦਾ ਮਿਕਸ ਜਿਹਾ, ਤੇ ਬਹੁਤ ਵਧੀਆ ਚੀਜ਼ ਆ ਇਹ। ਸਰੀਆ ਨਹੀਂ ਕੱਟ ਹੁੰਦਾ ਤੇ ਜਾਲ ਬਚਿਆ ਰਹਿੰਦਾ।
ਆ ਵੀ ਬਹੁਤ ਵਧੀਆ ਚੀਜ਼ ਆ।
ਮਗਰੋਂ ਤਾਂ ਸਾਰੇ ਨੂੰ ਲਾਉਂਦੇ।
ਆਓ ਜੀ, ਵਿਚਾਲਲੀ ਸ਼ਾਫਟ ਨੂੰ ਵੀ ਬੈਲਟ ਪੈਂਦੀ ਕਰੀ ਆ। ਆ ਦੇਖੋ, ਮਗਰੋਂ ਦੋਏ ਪਾਸੇ ਬੈਲਟਾਂ ਨੇ ਇਹਦੇ, ਮਗਰੋਂ ਨਹੀਂ ਕਰੀ, ਮੂਹਰਿਓਂ ਕਰਤੀ ਆ। ਦੇਖੋ, ਦੋਏ ਪਾਸੇ ਬੈਲਟਾਂ ਨੇ, ਬੈਲਟਾਂ ਦੀ ਘਸਾਈ ਵੀ ਘੱਟ ਹੋਊਗੀ। ਬਾਕੀ ਸਾਰੀ ਬਣੀ ਵੀ ਤੁਹਾਨੂੰ ਦਿਖਾਵਾਂਗੇ ਤੇ ਰੈਡੀ ਹੋ ਰਹੀ ਆ ਮਸ਼ੀਨ ਆਲੂਆਂ ਦੀ ਪਟਾਈ।
ਬੁੱਧਵਾਰ ਨੂੰ ਤਿਆਰ ਹੋ, ਬੁੱਧਵਾਰ ਨੂੰ ਕਰ ਲਾਂਗੇ ਬਿੱਲੇ।
ਫੋਰਮੈਨ ਨੇ ਥੋੜੀ ਜੀ ਵਰਕਸ਼ਾਪ ਕਰੀ ਆ ਚੇਂਜ। ਆ ਦੇਖੋ, ਕੰਧ ਕੁੰਧ ਕੱਟਤੀ ਤੇ ਲੰਬਾਈ ਵਧਾਤੀ ਤੇ ਚੌੜਾਈ ਘਟਾਤੀ, ਅਪਗ੍ਰੇਡ ਕਰੀ ਆ ਵਰਕਸ਼ਾਪ ਥੋੜੀ ਜੀ। ਲੱਗਿਆ ਹੋਇਆ ਫੋਰਮੈਨ ਮਸ਼ੀਨ ਦਾ ਆਪਣੀ ਦਾ। ਆਹ ਲਿਆਂਦਾ ਫਾਊਂਡਰੀ ਚੋਂ ਜਾ ਕੇ ਕੱਪ ਜਿਹਾ, ਤੇ ਜਿਹੜਾ ਜਾਲ ਨੂੰ ਟਾਈਟ ਰੱਖਦਾ ਹੁੰਦਾ ਕਰਕੇ ਥੱਲੇ, ਉਹ ਕਰਾਉਣਾ ਫਿੱਟ, ਕਿਉਂਕਿ ਸਵੇਰੇ ਲਾਉਣੀ ਆ ਪਟਾਈ।
ਪੈਸਾ ਪੂਸਾ ਵੀ ਜਾਂਦਾ ਕਿ ਭੌਂਕਣੇ।
ਇੱਕ ਆਹ ਮਸ਼ੀਨ ਦੇ ਪਾਉਣਾ, ਸਵੇਰੇ ਲਾਉਣੀ ਆ ਪਟਾਈ ਆ। ਪਰਲੇ ਪਾਸੇ ਦਾ ਟੁੱਟ ਗਿਆ ਸੀ। ਟਾਇਰ ਪਵਾਤੇ ਗਿਆਰਾਂ ਦੇ ਇਹਨੂੰ, ਗਿਆਰਾਂ ਦੋ ਚੌਵੀ, ਗਿਆਰਾਂ ਦੋ ਚੌਵੀ, ਪੰਤਾਲੀ ਉਣੰਜਾ ਪ੍ਰੀਤ।
ਬਾਰਾਂ ਦੇ ਵੀ ਨਹੀਂ ਪਾਏ, ਗਿਆਰਾਂ ਦੇ ਪਵਾਤੇ ਫਿਰ ਘੜੀ ਘੜੀ ਤੇ ਨਵੇਂ ਐਮ ਆਰ ਐਫ ਦੇ। ਇਹ ਛੱਬੀ ਇੰਚ ਵੱਟਾਂ ਪੱਟਣੀਆਂ ਨੇ ਇਹਦੇ ਨਾਲ। ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਐਲ ਆਰ ਦੀ ਪਟਾਈ ਲਾਈ ਆ ਛੱਬੀ ਇੰਚ ਵਾਲੀਆਂ ਵੱਟਾਂ ਦੀ ਮਨਪ੍ਰੀਤ ਬਾਈ ਦੇ, ਤੇ ਦਿਖਾਉਂਦੇ ਆ ਤੁਹਾਨੂੰ ਕਿੱਦਾਂ ਦਾ ਆਲੂ ਹੈ ਤੇ ਕਿੰਨੇ ਦਿਨਾਂ ਦਾ ਤੇ ਕੀ ਝਾੜ ਝੂੜ ਆ, ਪਤਾ ਲੱਗ ਜੂਗਾ ਕਿੰਨਾ ਕੁ ਸਾਈਜ਼ ਆ। ਸਾਰਾ ਕੁਝ ਤੁਹਾਡੇ ਸਾਹਮਣੇ ਆ। ਹਾਂ ਲਓ ਜੀ, ਪੈਲੀ ਥੋੜੀ ਜੀ ਹਲਕੀ ਆ ਇਹ, ਤੇ ਝੋਨੇ ਤੋਂ ਬਾਅਦ ਇਦਾਂ ਦਾ ਨਿਕਲ ਰਿਹਾ। ਸਾਈਜ਼ ਦਿਨਾਂ ਦੇ ਹਿਸਾਬ ਨਾਲ ਠੀਕ ਹੈ, ਕੋਈ ਬਹੁਤੇ ਦਿਨਾਂ ਦਾ ਵੀ ਹੈ ਨਹੀਂ। ਬੰਦੇ ਲੱਗੇ ਨੇ ਦੋ, ਚਾਰ, ਛੇ, ਅੱਠ ਜਾਣੇ ਨੇ। ਕਿੰਨੇ ਕੁ ਦਿਨ ਦਾ ਇਹ? ਸੱਠ ਪੈਂਹਠ ਦਿਨ ਡੇਢ ਗੇੜ। ਦਸ ਨੂੰ ਲਾਇਆ ਤੀ, ਪੰਦਰਾਂ ਹੋ ਗਈ। ਠੀਕ ਆ, ਉਸ ਹਿਸਾਬ ਨਾਲ ਨਿਕਾਲ ਜਿਹੜੇ ਹਿਸਾਬ ਨਾਲ ਦਿਨਾਂ ਦਾ ਇਹ। ਤੇ ਮਿੱਤਰੋ ਰੇਟ ਬਹੁਤ ਡਿੱਗ ਗਿਆ ਇੱਕ ਲੱਖ ਤੋਂ। ਰੇਟ ਸਮਝ ਲਓ ਵੀ ਤੁਸੀਂ ਅੱਠ ਦਸ ਰੁਪਏ ਇਕੱਠੇ ਹੀ ਡਿੱਗ ਗਏ। ਪਹਿਲਾਂ ਚੱਲਦਾ ਸੀ ਮੈਨੂੰ ਲੱਗਦਾ ਤੇਈ ਚੌਵੀ ਰੁਪਏ ਦੇ ਏੜ ਗੇੜ, ਤੇ ਹੁਣ ਮੈਨੂੰ ਲੱਗਦਾ ਵੀ ਪੰਦਰਾਂ ਅਠਾਰਾਂ ਇੱਥੇ ਕੁ ਰਹਿ ਗਿਆ, ਸਤਾਰਾਂ ਕੁ। ਪਾਉਣਾ ਇਹ ਡਾਕਟਰ ਬਾਈ ਨੂੰ ਇਹ ਆ ਸੈਂਪਲ ਕਰਕੇ ਜਾਂ ਇਦਾਂ ਹੀ ਦੜਾ ਹੀ ਭਰਨਾ, ਦੜਾ ਹੀ ਚੱਲਦਾ, ਕੋਈ ਸੈਂਪਲ ਨਹੀਂ। ਡਾਕਟਰ ਬਾਈ ਨੇ ਲੈ ਲਿਆ ਤੇ ਬੰਦਾ ਉਹਦਾ ਪਹੁੰਚ ਗਿਆ ਜਿਹੜਾ ਅੱਗੇ ਲੈਂਦਾ ਹੁੰਦਾ। ਆਹੀ ਤਿੰਨ ਖੇਤ ਪੱਟਣੇ ਨੇ ਕਿਉਂਕਿ ਬੇਲ ਹੋ ਗਈ ਤੀ ਡਾਊਨ ਇਹਦੀ ਥੋੜੀ ਜੀ। ਇਹਦੇ ਘਰ ਨੇ ਆ ਮਿੱਲ ਦੇ ਮਿੱਟ ਖੱਟਾ ਆਉਂਦਾ ਜਿਹੜਾ। ਲਓ ਜੀ ਮਿੱਤਰੋ, ਕਰੋ ਚੈੱਕ। ਟਾਇਰਾਂ ਦਾ ਫਾਇਦਾ ਤਾਂ ਬਹੁਤ ਆ ਮਿੱਤਰੋ, ਛੋਟਿਆਂ ਦਾ ਦੇਖੋ ਆ ਦੇਖੋ, ਐਨ ਸਹੀ ਚੱਲਦਾ ਸੈਂਟਰ ਦੋਵੇਂ ਪਾਸਿਓਂ ਟਰੈਕਟਰ ਦਾ, ਤੇ ਟਾਇਰ ਛੋਟੇ ਪਾਉਣ ਦਾ ਫਾਇਦਾ ਪੈ ਜਿਵੇਂ ਕੱਚੀ ਪਟਾਈ ਕਰਦੇ ਆ, ਇੱਕ ਤਾਂ ਆਲੂ ਨਹੀਂ ਫੁੱਟਦਾ, ਆਲੂ ਦਾਗੀ ਨਹੀਂ ਹੁੰਦਾ ਟਾਇਰਾਂ ਨਾਲ। ਜੇ ਬੀ ਪੱਟਣਾ ਤਾਂ ਵੀ ਟਾਇਰ ਛੋਟੇ ਹੋਣੇ ਜ਼ਰੂਰੀ ਨੇ, ਕਿਉਂਕਿ ਜਦ ਆਪਾਂ ਪਟਾਈ ਕਰਦੇ ਆ ਜਦ ਨਹੀਂ ਇਹ ਗੱਲਾਂ ਦਾ ਪਤਾ ਲੱਗਦਾ, ਹੌਲੀ ਹੌਲੀ ਨਾ ਪਾਣੀ ਰਸਣ ਲੱਗ ਜਾਂਦਾ ਆਲੂ ਚੋਂ ਜਿੱਥੇ ਵਜਨ ਪਿਆ ਹੁੰਦਾ। ਜੇ ਛੋਟੇ ਟਾਇਰ ਨੇ, ਤੁਹਾਡਾ ਸੈਂਟਰ ਸਹੀ ਆ ਟਰੈਕਟਰ ਦਾ, ਤਾਂ ਇਹ ਗੱਲਾਂ ਤੋਂ ਬਚਾਓ ਰਹਿੰਦਾ। ਨਹੀਂ ਫਿਰ ਤੁਹਾਨੂੰ ਪਤਾ ਵੀ ਕਿਉਂਕਿ ਜਿਹੜੀ ਦਾਬ ਆ ਗਈ ਉਹਨੇ ਤਾਂ ਕਰੇ ਦੇਣਾ ਨੁਕਸਾਨ। ਇਸ ਵਾਰ ਇਹਦੇ ਆਪਾਂ ਗਿਆਰਾਂ ਦੇ ਟਾਇਰ ਪਾਏ ਨੇ ਤੇ ਨਵੇਂ ਟਾਇਰ ਪਾਏ ਨੇ, ਪੂਰਾ ਘੈਂਟ ਚੱਲ ਰਿਹਾ, ਸੈਂਟਰ ਵੀ ਬਿਲਕੁਲ ਸਹੀ ਆ ਤੇ ਮਸ਼ੀਨ ਦਾ ਤਾਂ ਕਮਾਲ ਹੈ ਉਹ ਮਿੱਤਰੋ। ਇਹਦੀ ਕੌਲ ਗੜੀ ਇਹਦੀ ਪੂਰੀ ਘੈਂਟ ਚੱਲਦੀ ਆ, ਚਾਹੇ ਤੁਸੀਂ ਗਿੱਲੇ 'ਚ ਪੱਟੀ ਜਾਓ ਚਾਹੇ ਸੁੱਕੇ 'ਚ ਪੱਟੀ ਜਾਓ, ਬਹੁਤ ਘੈਂਟ ਚੱਲਦੀ ਆ। ਵੀਰ ਉਹਨਾਂ ਦਾ ਨੰਬਰ ਆ, ਜੇ ਕਿਸੇ ਵੀਰ ਨੇ ਲੈਣੀ ਆ। ਫੁੱਲ ਸਿਰੇ ਰਿਪੋਰਟ ਹੈ ਜੀ ਮਸ਼ੀਨ ਦੀ। ਦੇਖ ਲਓ, ਘੱਟੋ ਘੱਟ ਵੀ ਇਹਨੂੰ ਸੱਤਵਾਂ ਆ ਸੱਤ ਅੱਠ ਸੀਜ਼ਨ ਹੋ ਗਏ, ਹਾਲ ਤੱਕ ਸਾਰੇ ਵਾਇਰਿੰਗ ਨਾਲ ਦੇ ਨੇ। ਇੱਕ ਵਾਇਰਿੰਗ ਕੱਲ ਪਵਾਇਆ, ਉਹ ਵੀ ਨਾ ਗਰੀਸ ਜਾਣ ਕਰਕੇ ਆਹ ਵਾਇਰਿੰਗ ਟੁੱਟ ਗਿਆ ਸੀ ਇਹਦਾ। ਆਹ ਆਹ ਕੱਲਾ ਨਹੀਂ, ਸਾਰੇ ਵਾਇਰਿੰਗ ਨਾਲ ਦੇ ਨੇ ਇਹ ਚ। ਫੁੱਲ ਓਕੇ ਰਿਪੋਰਟ, ਅੱਜ ਤੱਕ ਕੋਈ ਵੀ ਕੰਮ ਨਹੀਂ ਕਰਾਇਆ, ਸਿਰਫ ਇੱਕ ਜਾਲ ਤੋਂ ਬਿਨਾਂ। ਜਾਲ ਤੁਹਾਨੂੰ ਪਤਾ ਵੀ ਜੇ ਜ਼ਿਆਦੇ ਪਟਾਈ ਆ ਤਾਂ ਜ਼ਰੂਰ ਘਸਦਾ। ਬਾਕੀ ਐਨ ਓਕੇ ਆ, ਪੂਰੀ ਘੈਂਟ ਚੱਲਦੀ ਆ। ਬਾਕੀ ਆ ਰਾਜੇ ਨਾਲ ਵੀ ਪੂਰੀ ਘੈਂਟ ਚੱਲਦੀ ਆ ਇਹ। ਇਹਨੂੰ ਵੀ ਜੱਦਾ ਲਿਆਂਦਾ ਆਲੂਆਂ ਦੀ ਪਟਾਈ ਤੇ ਚੱਲਦਾ ਆਹ ਸੀਜ਼ਨ ਚ ਆ ਕੇ। ਚੱਕਰ ਚੌਂਕਰ ਸਾਰੇ ਸਹੀ ਨੇ, ਦਾਣਾ ਦਾਣਾ ਕੱਢੀ ਜਾਂਦੀ ਆ ਦੇਖੋ ਉੱਤੇ। ਬਹੁਤ ਸੌਖੇ ਨੇ ਆਲੂ ਚੁਗਣੇ ਜੇ ਮਿੱਟੀ ਨਾ ਹੋਵੇ ਆਲੂਆਂ ਦੇ ਵਿੱਚ, ਨਹੀਂ ਫਿਰ ਤੁਹਾਨੂੰ ਪਤਾ ਆਪਣਾ ਵੀ ਨੁਕਸਾਨ ਆ ਤੇ ਲੇਬਰ ਦਾ ਵੀ ਨੁਕਸਾਨ ਆ। ਲੇਬਰ ਦਾ ਵੀ ਘੱਟ ਹੁੰਦੀ ਆ, ਟਾਈਮ ਵੱਧ ਲੱਗਦਾ।